ਅੱਜ ਮਾਨਸਾ ਮੰਡੀ ਦੇ ਸਬਜ਼ੀ ਦੇ ਭਾਅ, ਮਿਤੀ 10/9/2024। ਕੱਦੂ ਵਿਕਿਆ ਜੀ ਮਾਨਸਾ ਮੰਡੀ ਦੇ ਵਿੱਚ ਅੱਜ 12 ਰੁਪਈਆਂ ਤੋਂ ਲਾ ਕੇ 15 ਰੁਪਈਆਂ ਤੱਕ ਜੀ। ਤੋਰੀ ਵਿਕੀ ਹੈ ਜੀ 25 ਤੋਂ 30 ਰੁਪਏ ਕਿਲੋ ਜੀ। ਫੁੱਲ ਗੋਭੀ ਵਿਕੀ ਹੈ ਜੀ 45 ਤੋਂ 50 ਰੁਪਏ ਕਿਲੋ ਜੀ। ਪੱਤ ਗੋਭੀ ਵਿਕੀ ਹੈ ਜੀ 30 ਰੁਪਈਆਂ ਤੋਂ ਲਾ ਕੇ 35 ਰੁਪਏ ਕਿਲੋ ਜੀ। ਮਿਰਚ ਛੋਟੀ ਤੋਤੇ ਰੰਗੀ 45 ਤੋਂ 50 ਰੁਪਏ ਜੀ। ਲਾਲ ਮਿਰਚ ਵਿਕੀ ਹੈ ਜੀ 35 ਤੋਂ 40 ਰੁਪਏ। ਮਿਰਚ ਸ਼ਿਮਲਾ, ਸ਼ਿਮਲਾ ਮਿਰਚ ਵਿਕੀ ਹੈ ਜੀ 60 ਤੋਂ 70। ਪਿਆਜ਼ ਸੁੱਕਾ 42 ਤੋਂ 45 ਰੁਪਏ ਜੀ। ਆਲੂ ਚਿੱਟਾ ਵਿਕਿਆ ਜੀ 22 ਤੋਂ 25 ਰੁਪਏ ਕਿਲੋ ਜੀ। ਆਲੂ ਲਾਲ ਵਿਕਿਆ ਜੀ 22 ਤੋਂ 23 ਰੁਪਏ ਕਿਲੋ ਜੀ। ਆਲੂ ਡਾਇਮੰਡ, ਡਾਇਮੰਡ ਆਲੂ ਵਿਕਿਆ ਜੀ 24 ਤੋਂ 25 ਰੁਪਏ ਜੀ। ਪੱਕਾ ਚੌਲਾ, ਪੱਕਾ ਚੌਲਾ ਵਿਕਿਆ ਜੀ 50 ਤੋਂ 60 ਰੁਪਏ ਕਿਲੋ ਜੀ। ਕੱਚਾ ਚੌਲਾ ਵਿਕਿਆ ਜੀ 60 ਤੋਂ 70 ਰੁਪਏ ਕਿਲੋ ਜੀ। ਰਾਏ ਚਿੱਬੜ, ਚਟਨੀ ਵਾਲੇ ਚਿੱਬੜ 20 ਤੋਂ 30 ਰੁਪਏ ਕਿਲੋ ਜੀ। ਪੇਠਾ ਵਿਕਿਆ ਜੀ 12 ਤੋਂ 15 ਰੁਪਏ ਕਿਲੋ। ਲਾਲ ਟਮਾਟਰ, ਲਾਲ ਟਮਾਟਰ ਵਿਕਿਆ ਜੀ 27 ਤੋਂ 30 ਰੁਪਏ ਕਿਲੋ ਜੀ। ਹਰਾ ਮਟਰ, ਹਰਾ ਮਟਰ ਵਿਕਿਆ 110 ਤੋਂ 120 ਰੁਪਏ ਕਿਲੋ ਜੀ। ਦੇਸੀ ਖੀਰਾ 20 ਤੋਂ 22 ਰੁਪਏ ਜੀ। ਚਾਈਨਾ ਖੀਰਾ 30 ਤੋਂ 35 ਰੁਪਏ ਕਿਲੋ ਜੀ। ਭਿੰਡੀ ਵਿਕੀ ਹੈ ਜੀ 45 ਤੋਂ 50 ਰੁਪਏ ਕਿਲੋ ਜੀ। ਗੋਲ ਬੈਂਗਣੀ, ਚੂਚਾ ਬੈਂਗਣੀ 20 ਤੋਂ 25 ਰੁਪਏ ਕਿਲੋ ਜੀ। ਲੰਮੀ ਬੈਂਗਣੀ 30 ਤੋਂ 35 ਰੁਪਏ ਕਿਲੋ ਜੀ। ਬਤਾਊਂ ਬੈਂਗਣ 25 ਤੋਂ 30 ਰੁਪਏ ਕਿਲੋ ਜੀ। ਗੁਆਰਾ ਫਲੀ 140 ਤੋਂ ਲਾ ਕੇ 150 ਰੁਪਏ ਕਿਲੋ ਤੱਕ ਜੀ। ਮੂਲੀ ਵਿਕੀ ਹੈ ਜੀ, ਦੇਸੀ ਮੂਲੀ 35 ਤੋਂ 40 ਰੁਪਏ ਜੀ। ਲਾਲ ਗਾਜਰ ਵਿਕੀ ਹੈ ਜੀ 25 ਤੋਂ 30 ਰੁਪਏ ਕਿਲੋ ਜੀ। ਅਰਬੀ ਵਿਕੀ ਹੈ ਜੀ, ਅਰਬੀ 45 ਤੋਂ 50 ਰੁਪਏ ਕਿਲੋ ਜੀ। ਕਚਾਲੂ ਵਿਕਿਆ ਜੀ ਮਾਨਸਾ ਦੇ ਵਿੱਚ 15 ਤੋਂ 20 ਰੁਪਏ ਕਿਲੋ ਜੀ। ਆਦਾ 70 ਤੋਂ 80 ਰੁਪਏ ਕਿਲੋ ਜੀ। ਲਸਣ ਵਿਕਿਆ ਜੀ 300 ਤੋਂ ਲਾ ਕੇ 320 ਰੁਪਏ ਤੱਕ ਜੀ। ਪਰਮਲ, ਪਰਮਲ ਵਿਕਿਆ ਜੀ 35 ਤੋਂ 40 ਰੁਪਏ ਜੀ। ਛੋਟਾ ਝਾੜ ਕਰੇਲਾ, ਝਾੜ ਕਰੇਲਾ ਵਿਕਿਆ ਜੀ 110 ਤੋਂ ਲਾ ਕੇ 120 ਰੁਪਏ ਤੱਕ ਜੀ। ਵੱਡਾ ਕਰੇਲਾ ਵਿਕਿਆ ਜੀ 35 ਤੋਂ 40 ਰੁਪਏ ਕਿਲੋ। ਇਹ ਸੀ ਮਾਨਸਾ ਮੰਡੀ ਦੇ ਅੱਜ ਦੇ ਭਾਅ। ਤੜਕੇ ਦੀ ਦੁਬਾਰੇ ਤੁਹਾਨੂੰ ਸਬਜ਼ੀ ਮੰਡੀ ਦੇ ਭਾਵਾਂ ਦੀ ਦੁਬਾਰੇ ਦੱਸਾਂਗੇ।